ਹੈਗਾ ਮਰੀਨ ਪਲਾਟਸ ਦੇ ਉੱਤੇ, ਜਿਹੜਾ ਕਿ ਜਰਮਨ ਦਾ ਬਹੁਤ ਜ਼ਿਆਦਾ ਪੁਰਾਣਾ ਆਰਕੀਟੈਕਟ ਆ। ਤੇ ਜਿਹੜੀ ਇਹ ਚੀਜ਼ ਹੈਗੀ ਨਾ, ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਤੁਸੀਂ ਦੇਖੋ ਕਿ ਕਿੰਨੇ ਵਧੀਆ ਤਰੀਕੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈਗਾ। ਆਜੋ, ਤੁਹਾਨੂੰ ਹੋਰ ਦਿਖਾਉਣਾ ਅੱਗੇ। ਤੇ ਜਿਹੜਾ ਇਹ ਫਲੈਗਸ ਲਾਏ ਹੋਏ ਨੇ, ਤੁਸੀਂ ਸਾਰਿਆਂ ਨੂੰ ਪਤਾ ਹੋਣਾ LGBTQ ਦੇ ਫਲੈਗਸ ਨੇਗੇ, ਪਰ ਇਹਦੇ ਅੰਦਰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇਗੀਆਂ। ਜਿਹੜਾ ਮੇਨ ਤਾਂ ਗੱਲ ਹੈਗੀ ਇਹ ਟੂਰਿਸਟ ਅਟਰੈਕਸ਼ਨ ਹੈਗੀ, ਜਿਹੜੀ ਇਹ ਪਲੇਸ ਹੈਗੀ। ਜਿੰਨੇ ਮਤਲਬ ਜਰਮਨ ਦੇ ਗੋਰੇ ਨੇ ਜਾਂ ਹੋਰ ਆਸਟ੍ਰੇਲੀਆ, ਨਿਊਜ਼ੀਲੈਂਡ ਵਾਲੇ ਬੰਦੇ ਨੇ, ਅਮਰੀਕਾ ਵਾਲੇ ਨੇ, ਉਹ ਸਾਰੇ ਇਹ ਚੀਜ਼ ਨੂੰ ਦੇਖਣ ਆਉਂਦੇ ਨੇਗੇ, ਕਿਉਂਕਿ ਜਿਹੜਾ ਜਰਮਨ ਦਾ ਆਰਕੀਟੈਕਟ ਆ ਨਾ, ਮੈਂ ਬਾਰ-ਬਾਰ ਇਹ ਤੁਹਾਨੂੰ ਗੱਲ ਕਹਿ ਰਿਹਾ, ਬਹੁਤ ਜ਼ਿਆਦਾ ਪੁਰਾਣਾ ਆਰਕੀਟੈਕਟ ਹੈਗਾ, ਬਹੁਤ ਜ਼ਿਆਦਾ ਪੁਰਾਣਾ ਵਸਿਆ ਹੋਇਆ ਹੈਗਾ ਇਹ। ਸੋ ਜਿਹੜਾ ਮਰੀਨ ਪਲਾਟ ਦਾ ਮੇਨ ਜਗ੍ਹਾ ਗੀ, ਵੈਸੇ ਵੀ ਜਿਹੜਾ ਮਿਊਨਚਨ ਸ਼ਹਿਰ ਹੈਗਾ, ਉਹ ਮਤਲਬ ਬਹੁਤ ਜ਼ਿਆਦਾ ਪੁਰਾਣਾ, ਜਿਵੇਂ ਇੰਡੀਆ ਦਾ ਬੰਬੇ ਆ ਨਾ ਆਪਣਾ, ਜਿਵੇਂ ਬੰਬੇ ਕਹਿੰਦੇ ਵੀ ਇੰਡਸਟਰੀ ਹੈਗੀ ਤਗੜੀ, ਤੇ ਇੱਥੇ ਵੀ ਮਤਲਬ ਬੰਬੇ ਨਾਲੋਂ ਵੀ ਜ਼ਿਆਦਾ ਹੀ ਅੱਗ ਲੱਗੀ ਹੋਈ ਆ। ਬਸ ਤੁਸੀਂ ਐਂ ਹਿਸਾਬ ਕਿਤਾਬ ਲਾ ਲਓ, ਕਿਉਂਕਿ ਹਰ ਇੱਕ ਚੀਜ਼ ਦੇ ਰੇਟ, ਇੱਥੋਂ ਦੇ ਖਾਣ ਪੀਣ ਦੀਆਂ ਚੀਜ਼ਾਂ ਦੇ ਲਾ ਲਓ, ਰੈਂਟ ਲਾ ਲਓ, ਪ੍ਰਾਪਰਟੀਆਂ ਦਾ ਲਾ ਲਓ, ਕੋਈ ਬਿਜ਼ਨਸ ਦਾ ਲਾ ਲਓ, ਮਤਲਬ ਜਿਵੇਂ ਵੱਡੇ ਜਿਹੜੇ ਆਪਣੇ ਮੈਟਰੋਪੋਲੀਟਨ ਸਿਟੀਜ਼ ਨੇਗੀਆਂ, ਉਹਨਾਂ ਵਾਂਗੂ ਇੱਥੇ ਰੇਟ ਨੇਗੇ। ਉਹੀ ਸਾਰੀ ਗੱਲਬਾਤ ਹੈਗੀ। ਮੇਨ ਅਟਰੈਕਸ਼ਨ ਹੈਗੀ ਇਹ ਪੂਰੇ ਮਿਊਨਿਕ ਦੀ, ਬਹੁਤ ਵਧੀਆ ਤਰੀਕੇ ਨਾਲ ਬਣਾਈ ਹੋਈ ਹੈ। ਦੋਸਤੋ, ਜਿਹੜੀ Munich City ਹੈਗੀ, ਇਹ ਜਰਮਨ ਦਾ ਸੈਂਟਰਲ ਹੈੱਡ ਹੈਗਾ ਇੱਕ ਤਰੀਕੇ ਦਾ, ਤੇ ਜਿਹੜੇ ਜਿੰਨੇ ਮਤਲਬ ਮਿਲੀਅਨਰ ਬਿਲੀਅਨਰ ਨੇਗੇ, ਉਹ ਸਾਰੇ ਦੇ ਸਾਰੇ ਮਿਊਨਿਕ ਸ਼ਹਿਰ ਦੇ ਵਿੱਚ ਰਹਿੰਦੇ ਨੇਗੇ, ਕਿਉਂਕਿ ਇਹ ਸਭ ਤੋਂ ਵੱਧ ਪੁਰਾਣੀ ਸਿਟੀ ਹੈਗੀ, ਸਭ ਤੋਂ ਵੱਧ ਡਿਵੈਲਪਡ ਸਿਟੀਆਂ ਦੇ ਵਿੱਚੋਂ ਇੱਕ ਆ ਜਾਂਦੀ ਹੈ ਤੇ ਬਹੁਤ ਜ਼ਿਆਦਾ ਮਹਿੰਗੀ ਸਿਟੀ ਹੈਗੀ ਇਹ। ਸੋ ਤੁਸੀਂ ਆਰਕੀਟੈਕਟ ਮੇਰੇ ਪਿੱਛੇ ਦੇਖ ਰਹੇ ਹੋਗੇ, ਕਿੰਨੇ ਸੋਹਣੇ ਤਰੀਕੇ ਨਾਲ ਇੰਨੀ ਬਰੀਕ ਤੋਂ ਬਰੀਕ ਨਕਾਸ਼ੀ ਕਰਕੇ ਇਹਨੂੰ ਬਣਾਇਆ ਹੋਇਆ ਹੈਗਾ। ਸੋ ਮੈਂ ਤਾਂ ਦੋਸਤੋ ਇੱਥੇ ਆ ਕੇ ਬਹੁਤ ਜ਼ਿਆਦਾ ਖੁਸ਼ ਹੋਇਆ, ਕਿਉਂਕਿ ਐਦਾਂ ਦੀ ਚੀਜ਼ ਬਾਰ-ਬਾਰ ਦੇਖਣ ਨੂੰ ਨਹੀਂ ਮਿਲਦੀ। ਇਹ ਦੁਨੀਆ ਤੇ ਬਹੁਤ ਰੇਅਰ ਹੀ ਚੀਜ਼ਾਂ ਬਣੀਆਂ ਹੁੰਦੀਆਂ। ਦੋਸਤੋ, ਬਿਲਕੁਲ ਉੱਪਰ ਨਾ ਆਹ ਕੋਈ ਗੁੱਡੇ ਜਿਹੇ ਨੇਗੇ, ਇਹ ਰਾਤ ਨੂੰ ਇੱਕ ਸ਼ੋਅ ਹੁੰਦਾ ਇਹਨਾਂ ਦਾ, ਉਹ ਨੱਚਦੇ ਜੇ ਦਿਖਾਉਂਦੇ, ਜਿਵੇਂ ਨਹੀਂ ਚਾਰ ਰੱਸੀਆਂ ਬੰਨ੍ਹ ਕੇ ਆਪਾਂ ਚੱਲਦੇ ਹੁੰਨੇ ਆਂਗੇ ਤੇ ਡਾਂਸ ਕਰਵਾਉਂਦੇ ਹੁੰਨੇ ਆਂਗੇ ਪੁਰਾਣੇ ਸਮੇਂ ਦੇ ਵਿੱਚ, ਉਹ ਉਸ ਤਰੀਕੇ ਨਾਲ। ਆਹ ਦੇਖੋ, ਬਾਕੀ ਇਹਨਾਂ ਦਾ ਜਿਹੜੀ ਐਂਟਰੀ ਹੈਗੀ, ਉਹ ਵੀ ਬੜੀ ਰਾਇਲ ਐਂਟਰੀ ਹੈਗੀ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਹੈਗਾ, ਹਨਾ। ਬਾਕੀ ਯੂਰਪ ਦਾ ਆਰਕੀਟੈਕਟ ਤਾਂ ਤੁਹਾਨੂੰ ਪਤਾ ਹੀ ਹੈਗਾ, ਫਰਾਂਸ ਦੀਆਂ ਵੀਡੀਓਜ਼ ਦੇ ਵਿੱਚ ਤੁਸੀਂ ਦੇਖਿਆ ਸੀਗਾ ਕਿ ਕਿੰਨਾ ਸੋਹਣਾ ਆਰਕੀਟੈਕਟ ਸੀਗਾ ਉੱਥੇ। ਬਾਕੀ ਜਿਹੜਾ ਇਹ ਆਪਣੇ 300 ਸਾਲ ਪੁਰਾਣਾ ਹੈਗਾ ਇਹ?
ਇਹ ਜਿਹੜਾ ਰੈਸਟੋਰੈਂਟ ਹੈ, ਰੈਟਸਕੈਲਾ।
ਅੱਛਾ, ਇਹ ਰੈਸਟੋਰੈਂਟ ਹੈਗਾ ਨਾ, ਇਹ 300 ਸਾਲ ਪੁਰਾਣਾ ਰੈਸਟੋਰੈਂਟ ਹੈਗਾ ਜਿਹੜਾ ਆਹ ਸਾਹਮਣੇ ਖੁੱਲਿਆ ਹੋਇਆ ਹੈਗਾ। ਪਰ 300 ਸਾਲ ਵੀ ਬਈ ਬਹੁਤ ਹੋ ਜਾਂਦੇ ਨੇਗੇ। ਕਿਉਂ? ਕਿਆ ਬਾਤ ਹੈ ਯਾਰ, ਅੰਦਰ ਜਾਂਦੇ ਆਂਗੇ। ਇਹ ਰੈਸਟੋਰੈਂਟ ਦਾ ਨਾਮ ਕੀ ਹੈਗਾ?
ਇਹ ਰਾਥ ਹਾਊਸ ਕੰਟੀਨ ਹੈ ਇਹ।
ਰਾਥ ਹਾਊਸ ਕੰਟੀਨ ਹੈ?
ਰਾਥ ਹਾਊਸ ਕੰਟੀਨ ਕਹਿੰਦੇ।
ਰਾਥ ਹਾਊਸ, ਵੈਸੇ ਇਹ ਥੋੜਾ ਜਿਹਾ ਇੰਡੀਅਨ ਨਾਮ ਨਹੀਂ ਲੱਗਦਾ?
ਰਾਥ ਹਾਊਸ ਜਿੱਥੇ ਸ਼ਹਿਰ ਦੇ ਕੰਮ ਹੁੰਦੇ ਆ ਨਾ, ਸਰਕਾਰੀ ਦਫ਼ਤਰ, ਉਹਨੂੰ ਰਾਥ ਹਾਊਸ ਵੀ ਕਹਿੰਦੇ ਆ।
ਓਕੇ, ਉਹਨੂੰ ਵੀ ਰਾਥ ਹਾਊਸ ਕਹਿੰਦੇ ਆ, ਪਰ ਉੱਥੇ ਹੋਟਲ ਬਣਿਆ ਹੋਇਆ ਹੈ ਨਾ ਰਾਥ ਹਾਊਸ। ਉਧਰ ਸਾਹਮਣੇ ਮੈਨੂੰ ਲੱਗਦਾ ਗੈਲਰੀ ਹੈ ਨਾ, ਰਾਥ ਹਾਊਸ ਗੈਲਰੀ ਲਿਖੀ ਹੋਈ ਹੈਗੀ। ਪਰ ਜਿਹੜਾ ਆਰਕੀਟੈਕਟ ਆ ਬਈ, ਬਾ ਕਮਾਲ ਹੈਗਾ ਯਾਰ, ਕਿੰਨੇ ਵਧੀਆ ਤਰੀਕੇ ਨਾਲ ਹਨਾ ਬਰੀਕ ਬਰੀਕ ਚੀਜ਼ਾਂ ਇਹਨਾਂ ਨੇ ਕਢਾਈ ਕਰਕੇ ਬਣਾਈਆਂ ਹੋਈਆਂ ਨੇਗੀਆਂ। ਬਹੁਤ ਸੋਹਣਾ ਗਾ।
ਇੱਕ ਇਹ ਚੀਜ਼ ਦੱਸੋ, ਕਿਉਂਕਿ ਜਿਹੜੀਆਂ ਜਿਵੇਂ ਜੀਸਸ ਦੀਆਂ ਉਹ ਆਪਣਾ ਕ੍ਰਾਈਸਟ ਚਰਚ ਲਈ ਖੜੀਆਂ ਨੇਗੀਆਂ ਹਨਾ, ਉਹ ਮਤਲਬ ਹਰੇਕ ਜਗ੍ਹਾ ਦੇ ਉੱਤੇ ਹੁੰਦਾ ਹੈਗਾ ਇਹ ਪੂਰੇ। ਮੈਂ ਫਰਾਂਸ ਵੀ ਦੇਖਿਆ, ਹੋਰ ਕੰਟਰੀ ਇਟਲੀ 'ਚ ਵੀ ਦੇਖਿਆ। ਮਤਲਬ ਇਹ ਚੀਜ਼ ਕੀ ਰਿਪਰੈਜ਼ੈਂਟ ਕਰਦੀ ਹੈਗੀ?
ਇਹ ਕ੍ਰਿਸਟਲਿਸ ਕੰਟਰੀ ਆ ਨਾ, ਇਹ ਕ੍ਰਿਸਚੀਅਨ ਕੰਟਰੀ ਆ।
ਓਕੇ, ਨਹੀਂ ਪਰ ਮਤਲਬ ਜਿੱਦਾਂ ਹੁਣ ਉਰੇ ਇੱਕ ਇੱਕ ਵੱਡਾ ਸਟੈਚੂ ਲੱਗ ਸਕਦਾ ਸੀ, ਪਰ ਹਰੇਕ ਕਾਲਜ ਦੇ ਉੱਤੇ ਤੁਸੀਂ ਦੇਖੋ ਲਾਇਆ ਹੋਇਆ ਹੈਗਾ।
ਤੇ ਇਹ ਅਲੱਗ-ਅਲੱਗ ਜਿਹੜੇ ਇਹਨਾਂ ਦੇ ਪ੍ਰੋਫਿਟਸ ਨੇ, ਜਿਹੜੇ ਇਹਨਾਂ ਦੀ ਰਿਲੀਜਨ ਦੇ ਹੈਗੇ ਆ, ਉਹਨਾਂ ਨੂੰ ਰਿਪਰੈਜ਼ੈਂਟ ਕਰਦਾ ਹੈ।
ਹਾਂ, ਅੱਛਾ, ਉਹਨਾਂ ਨੂੰ ਰਿਪਰੈਜ਼ੈਂਟ ਕਰਦਾ ਹਨਾ। ਪਰ ਆਹ ਦੇਖੀ ਆਹ ਕਿੰਨਾ ਸੋਹਣਾ ਬਣਾਇਆ ਹੋਇਆ ਹੈਗਾ। ਸਾਈਡ ਸਟਰੀਟ ਤੋਂ ਦੋਸਤੋ ਇਦਾਂ ਦਾ ਵਿਊ ਹੈਗਾ ਇਸ ਬਿਲਡਿੰਗ ਦਾ। ਮੈਂ ਕਹਿੰਦਾ ਬਾ ਕਮਾਲ ਚੀਜ਼ ਬਣਾਈ ਹੋਈ ਹੈ। ਐਦਾਂ ਦੀ ਚੀਜ਼ ਅੱਜ ਕੱਲ ਜੇ ਬਣਾਉਣੀ ਹੋਵੇ, ਮੈਨੂੰ ਲੱਗਦਾ 100 ਸਾਲ ਤਾਂ ਇਹ ਚੀਜ਼ ਬਣਾਉਣ ਨੂੰ ਹੀ ਲੱਗ ਗਿਆ ਹੋਊਗਾ, ਕਿਉਂਕਿ ਇੰਨੀ ਬਰੀਕ ਕਢਾਈ ਕਰਨੀ, ਉਹ ਵੀ ਡਾਇਰੈਕਟ ਪੱਥਰ ਦੇ ਵਿੱਚ, ਬਹੁਤ ਜ਼ਿਆਦਾ ਔਖੀ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਤੇ ਬਾਕੀ ਦੋਸਤੋ ਜਿਹੜੀ ਇਹ ਸਟਰੀਟ ਹੈਗੀ, ਇਹ ਮੇਨ ਸਟਰੀਟ ਆ ਜਾਂਦੀ ਹੈਗੀ। ਇਹ ਮਰੀਨ ਪਲਾਜ਼ਾ, ਮਰੀਨ ਪਲੈਟ ਸੀ ਹਨਾ?
ਆਈਨਕੌਫਨਸਟਰਾਸੇ ਸ਼ਾਪਿੰਗ ਸਟਰਾਸੇ ਹੈ, ਸ਼ਾਪਿੰਗ ਸਟਰੀਟ।
ਓਕੇ,
ਜਿੰਨੇ ਰੈਸਟੋਰੈਂਟਸ ਨੇ,
ਜਿੰਨੇ ਰੈਸਟੋਰੈਂਟ ਹੋ ਗਏ, ਜਿੰਨੇ ਵੱਡੇ ਵੱਡੇ ਸ਼ੋਰੂਮ ਹੋ ਗਏ, ਆਰਕੇਟ ਦਾ ਹੋ ਗਿਆ, H&M ਦਾ ਹੋ ਗਿਆ, ਤੇ
ਉਹ FC Bayern, ਜਿਹੜੀ ਜਰਮਨ ਦੀ ਬਾਇਰਨ ਦੀ ਜਿਵੇਂ ਸਟੇਟ ਆ ਨਾ, ਜਿਵੇਂ ਪੰਜਾਬ ਦੀ ਸਟੇਟ, ਇੰਡੀਆ ਸਟੇਟ ਪੰਜਾਬ ਆ, ਇਦਾਂ ਮਿਊਨਚਨ ਦੀ ਜੇ ਸਟੇਟ ਨੂੰ ਬਾਇਰਨ ਕਹਿੰਦੇ ਆ।
ਹਾਂ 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 ਓਕੇ,
ਫੁੱਟਬਾਲ ਕਲੱਬ ਆ ਬਹੁਤ ਮਸ਼ਹੂਰ ਜਰਮਨ ਦਾ, FC Bayern.
okay, FC Bayern ਆਹ ਵਾਲਾ।
ਤੇ ਆ ਫੁੱਟਬਾਲ ਕਲੱਬ ਦੀ ਟੀ-ਸ਼ਰਟ ਆ।
ਓਕੇ, ਇੱਥੇ ਉਹਦੀ ਟੀ ਮੋਬਾਈਲ ਕੰਪਨੀ ਵੀ ਬਹੁਤ ਮਸ਼ਹੂਰ ਆ ਨਾ, ਉਹ ਬਹੁਤ ਜ਼ਿਆਦਾ, ਜਿੱਦਾਂ ਉਹ ਜਰਸੀ ਦੇ ਉੱਤੇ ਟੀ ਮੋਬਾਈਲ।
ਟੈਲੀਕਾਮ ਇਹਨਾਂ ਦੀ ਜਿਵੇਂ ਆਪਣੀ ਇੰਡੀਆ ਦੇ ਵਿੱਚ ਨੇ ਮੋਬਾਈਲ ਆਪਰੇਟਰ, ਐਦਾਂ ਇਹਨਾਂ ਦੀ ਟੈਲੀਕਾਮ ਆ ਟੀ ਮੋਬਾਈਲ ਟੈਲੀਕਾਮ ਕਹਿੰਦੇ ਆ।
ਹਾਂ ਹਾਂ ਹਾਂ, ਟੀ ਮੋਬਾਈਲ ਦੀ, ਪਰ ਮਤਲਬ ਉਹਦਾ ਵਧੀਆ ਹੋਲਡ ਹੈਗਾ।
ਬਹੁਤ ਮਹਿੰਗੀ ਸਭ ਤੋਂ ਆ ਤੇ ਉਹਦਾ ਸਭ ਤੋਂ ਫਾਸਟ ਨੈਟ ਉਹਦਾ, ਉਹਦੀ ਕਨੈਕਟੀਵਿਟੀ ਸਭ ਤੋਂ ਜ਼ਿਆਦਾ ਆ।
ਓਕੇ, ਜੇ ਉਹ ਜਿਵੇਂ ਆਪਾਂ ਕਹਿੰਦੇ ਵੀ ਇੰਡੀਆ ਦੇ ਵਿੱਚ ਤਾਂ ਮਤਲਬ ਨੈਟ ਬਹੁਤ ਜ਼ਿਆਦਾ ਸਸਤਾ ਹੈਗਾ, ਇੱਥੇ ਨੈਟ ਦਾ ਕੀ ਰੇਟ ਰੂਟ ਹੈਗਾ, ਕਿੰਨਾ ਕੁ ਮਹਿੰਗਾ ਮਤਲਬ as compare to India, India ਦੇ ਹਿਸਾਬ ਨਾਲ?
ਇਹ ਇੰਡੀਆ ਦੇ ਹਿਸਾਬ ਨਾਲ ਤਾਂ ਸਭ ਚੀਜ਼, ਹਰ ਚੀਜ਼ ਮਹਿੰਗੀ ਹੈ ਇੱਥੇ, ਬਹੁਤ ਜ਼ਿਆਦਾ ਕਾਸਟਲੀ ਹੈ।
ਹਾਂ, ਮਤਲਬ ਜਿਵੇਂ 1 GB ਆ, 1 GB ਉੱਥੇ ਤਾਂ 9 ਰੁਪਏ ਦਾ ਵੀ ਮਿਲ ਜਾਂਦਾ, ਪਤਾ ਨਹੀਂ 19 ਰੁਪਏ ਦਾ ਮਿਲ ਜਾਂਦਾ, ਇੱਥੇ ਕਿੰਨੇ ਦਾ ਮਿਲਦਾ ਹੋਊਗਾ?
ਇੱਥੇ ਪ੍ਰੀਪੇਡ ਨੇ, ਇੱਥੇ 10 ਯੂਰੋ ਤੋਂ ਸਟਾਰਟ ਆ, 5 ਯੂਰੋ ਤੋਂ ਸਟਾਰਟ ਆ,
ਓਕੇ, 1 GB ਮਤਲਬ 5 ਯੂਰੋ ਦਾ ਮਿਲਦਾ ਤੇ
5 ਯੂਰੋ, 7 ਯੂਰੋ। ਜਿਹੜੇ ਮੋਸਟਲੀ ਆਪਣੇ ਇੰਡੀਅਨ ਰਹਿੰਦੇ ਆ, ਉਹਨਾਂ ਕੋਲ ਸਾਰੇ ਪੋਸਟਪੇਡ ਨੰਬਰ ਨੇ, ਉਹਨਾਂ ਦਾ ਮੰਥਲੀ ਸਬਸਕ੍ਰਿਪਸ਼ਨ ਜਾਂਦਾ, ਜਿੰਨਾ ਦਾ ਮਹੀਨੇ ਦਾ ਪਲਾਨ ਹੁੰਦਾ।
ਓਕੇ, ਮੰਥਲੀ ਕਿੰਨਾ ਚਲਾ ਜਾਂਦਾ ਤੇਰੇ ਹਿਸਾਬ ਨਾਲ?
ਮੇਰੇ ਫੋਨ ਦਾ 40 ਯੂਰੋ ਨੇ ਤੇ ਉਹਦੇ ਵਿੱਚ ਅਨਲਿਮਿਟਿਡ ਡਾਟਾ ਉਹਦੇ ਵਿੱਚ।
ਓਕੇ
ਪੁਰਾਣਾ ਪਰ ਇਹੀ ਤੁਹਾਨੂੰ 20 ਯੂਰੋ ਵਿੱਚ ਵੀ ਮਿਲ ਜੂਗਾ।
ਓਕੇ, ਜੇ ਪੁਰਾਣਾ ਗਾ। ਦੋਸਤੋ ਆਪਾਂ ਹੁਣ ਇੱਕ ਚਰਚ ਦੇ ਵਿੱਚ ਆਏ ਆ ਜਿਹਦਾ ਨਾਮ ਆ ਜੀ ਸੈਂਟ ਮਿਸ਼ੈਲ ਚਰਚ। ਜਿਹੜੀ ਇਹ ਚਰਚ ਹੈਗੀ ਬਹੁਤ ਜ਼ਿਆਦਾ ਪੁਰਾਣੀ ਚਰਚ ਹੈਗੀ ਇਹ, ਤੇ ਇਹ ਚਰਚ 1597 ਈਸਵੀ ਦੇ ਆਸ-ਪਾਸ ਬਣੀ ਹੋਈ ਹੈਗੀ। ਤੁਸੀਂ ਮੇਰੇ ਪਿੱਛੇ ਦੇਖੋ 1597 ਈਸਵੀ ਦੇ ਵਿੱਚ ਕਿੱਡੇ ਮੋਟੇ-ਮੋਟੇ ਪਿੱਲਰ ਲਾਏ ਹੋਏ ਸੀ ਜਾਂ ਕਿੰਨੀ ਨਕਾਸ਼ੀ ਕਰੀ ਹੋਈ ਸੀਗੀ ਨਾ ਉਸ ਸਮੇਂ ਦੇ ਵਿੱਚ। ਮਤਲਬ ਕਿੰਨਾ ਜ਼ਿਆਦਾ ਡਿਵੈਲਪ ਕੰਟਰੀਆਂ ਦੇ ਵਿੱਚ ਜਰਮਨ ਦਾ ਨਾਮ ਆਉਂਦਾ ਸੀਗਾ। ਇਸੇ ਕਰਕੇ ਮੈਂ ਕਿਹਾ ਜਿਹੜੀ ਮਿਊਨਚਨ ਸਿਟੀ ਹੈਗੀ ਜਾਂ ਮਿਊਨਿਕ ਕਹਿੰਦੇ ਨੇਗੇ ਇਹਨੂੰ, ਇਹ ਬਹੁਤ ਜ਼ਿਆਦਾ ਪੁਰਾਣੀ ਸਿਟੀ ਹੈਗੀ, ਬਹੁਤ ਜ਼ਿਆਦਾ ਅਮੀਰ ਬੰਦਿਆਂ ਦੀ ਸਿਟੀ ਹੈਗੀ। ਜਿੰਨੇ ਮਿਲੀਅਨਰ ਬਿਲੀਅਨਰ ਇੱਥੇ ਰਹਿੰਦੇ ਨੇਗੇ, ਮੈਨੂੰ ਨਹੀਂ ਲੱਗਦਾ ਵੀ ਜਰਮਨ ਦੇ ਵਿੱਚ ਕਿਤੇ ਹੋਰ ਰਹਿੰਦੇ ਹੋਣਗੇ। ਤੁਸੀਂ ਆਰਕੀਟੈਕਟ ਦੇਖੋ, ਪਿੱਲਰਾਂ ਦਾ ਸਾਈਜ਼ ਦੇਖੋ ਵੀ ਕਿੱਡਾ ਵੱਡਾ ਹੈਗਾ। ਸੋ ਜੇ 1597 ਦੇ ਵਿੱਚ ਇਹ ਟੈਕਨੀਕਸ ਵਰਤਦੇ ਹੋਣਗੇ ਤਾਂ ਜਿਹੜੇ ਜਰਮਨ ਦੇ ਗੋਰੇ ਅੱਜ ਇੰਨੇ ਸਾਇੰਸ ਦੇ ਯੁੱਗ ਦੇ ਵਿੱਚ ਇੰਨੀ ਡਿਵੈਲਪਮੈਂਟ ਕਰਨ ਤੋਂ ਬਾਅਦ ਕਿਹੜੀਆਂ-ਕਿਹੜੀਆਂ ਖੋਜਾਂ ਕਰਨ ਦੀ ਜੁਰਤ ਰੱਖਦੇ ਹੋਣਗੇ। ਜਿਵੇਂ ਹੁਣ ਆਪਾਂ ਕਾਰਸ ਦੀ ਗੱਲ ਕਰ ਲਈਏ, ਵਰਲਡ ਦੇ ਵਿੱਚ ਜਰਮਨ ਕਾਰਸ ਨੂੰ ਇੱਕ ਨੰਬਰ ਮਿਲਦਾ, ਚਾਹੇ ਉਹ ਆਡੀ ਹੋਵੇ, BMW ਹੋਵੇ ਜਾਂ ਮਰਸੀਡੀਜ਼ ਹੋਵੇ। ਟੌਪ ਦੇ ਬ੍ਰਾਂਡ ਨੇ ਜਿਹੜੇ ਕਾਰਾਂ ਦੇ, ਉਹ ਜਰਮਨ ਟੈਕਨੋਲੋਜੀਜ਼ ਦੇ ਨਾਲ ਨੇ। ਚਾਹੇ ਫੋਕਸਵੈਗਨ ਹੀ ਹੋ ਗਈ, ਉਹ ਵੀ ਜਰਮਨੀ ਦੀ ਹੈਗੀ। ਸੋ ਜਿਹੜੇ ਜਰਮਨ ਦੇ ਲੋਕ ਨੇ ਸ਼ੁਰੂ ਤੋਂ ਬਹੁਤ ਜ਼ਿਆਦਾ ਐਡਵਾਂਸ ਨੇਗੇ, ਬਹੁਤ ਜ਼ਿਆਦਾ ਤੇਜ਼ ਨੇਗੇ। ਆ ਗਿਆ ਜੀ ਅੰਦਰ ਦਾ ਸੀਨ ਚਰਚ ਦਾ, ਤੇ ਮੈਂ ਕਹਿੰਦਾ ਕਿਆ ਬਾਤ ਆ ਜੀ, ਕਿੰਨੇ ਜ਼ਿਆਦਾ ਲੋਕ ਨੇਗੇ ਜਿਹੜੇ ਸ਼ਾਂਤਮਈ ਤਰੀਕੇ ਨਾਲ ਸਟੇਜ ਦੇ ਉੱਤੇ ਬੈਠੇ ਆ ਸਾਹਮਣੇ। ਇੱਕ ਬੜੀ ਡਿਫਰੈਂਟ ਵਾਈਬ ਆ ਗਈ ਇੱਥੇ। ਛੱਤਾਂ ਤੁਹਾਨੂੰ ਦਿਖਾਉਣਾ ਕਿੰਨੀਆਂ ਸੋਹਣੀਆਂ ਬਣਾਈਆਂ ਹੋਈਆਂ ਨੇ, ਤੇ ਜਿਹੜੀ ਸਾਹਮਣੇ ਸਟੇਜ ਆ ਉਹਦਾ ਤਾਂ ਕੀ ਕਹਿਣਾ ਗਾ, ਬਹੁਤ ਸੋਹਣੀ ਬਣਾਈ ਹੋਈ ਆ। ਇੱਧਰ ਜਿਹੜੀਆਂ ਕੈਂਡਲਸ ਨੇਗੀਆਂ ਉਹ ਲਗਾਈਆਂ ਹੋਈਆਂ ਨੇ, ਤੇ ਆ ਕੁਝ ਲਿਖਣ ਦੇ ਲਈ ਵੀ ਰੱਖਿਆ ਹੋਇਆ ਹੈਗਾ। ਇੱਧਰ ਕੈਂਡਲਸ ਲਗਾਈਆਂ ਹੋਈਆਂ ਆ, ਮੈਨੂੰ ਲੱਗਦਾ ਸ਼ਾਇਦ ਕੋਈ ਵਿਸ਼ ਮੰਗਦੇ ਹੋਣਗੇ ਜਾਂ ਕੁਝ ਹੋਰ ਹਨਾ, ਉਹ ਚੀਜ਼ਾਂ। ਇੱਥੇ ਆਪਾਂ ਵੀ ਲਿਖ ਦਈਏ ਲਵ ਫਰੋਮ, ਆਪਾਂ ਵੀ ਲਿਖ ਦਈਏ love from
Punjab, India.
Punjab, India. Punjabi tourist. ਇਹ ਕੀ ਚੀਜ਼ ਹੈਗੀ, ਦੱਸਿਓ ਮਾੜਾ ਜਿਹਾ। ਜਿਹੜੀਆਂ ਆਹ ਪਈਆਂ ਨੇ, ਇਹ ਕੈਂਡਲਸ ਨਹੀਂ ਇੱਥੋਂ ਵਾਲੀਆਂ ਸਾਰੀਆਂ ਇਹ?
ਜੇ ਕੈਂਡਲਸ ਲਾਉਣੀਆਂ ਨੇ ਇਹ ਤਾਂ 1 ਯੂਰੋ ਤੁਸੀਂ ਉਹ 'ਚ ਪਾ ਦਿਓ।
ਅੱਛਾ, ਉਹ 'ਚ ਪਾਉਣਾ। ਫਿਰ ਉਸ ਤੋਂ ਬਾਅਦ ਯੂਜ਼ ਕਰ ਸਕਦੇ।
ਨੇ ਇਹ ਜਿਹੜੇ ਕ੍ਰਿਸਚਨ ਵਾਲੇ ਦਿੰਦੇ ਆ ਇਹ ਬੱਚਿਆਂ ਬੁੱਚਿਆਂ ਨੂੰ ਫ੍ਰੀ, ਉਹਦੇ ਵਿੱਚ ਯੂਜ਼ ਕਰ ਲੈਂਦੇ ਆ ਇਹ।
ਓਕੇ, ਠੀਕ ਹੈ। ਤੇ ਉਹ ਸਾਰਾ ਜਿਹੜਾ ਬਣਾਇਆ ਹੋਇਆ ਹੈਗਾ ਉਹਨੂੰ ਗੋਲਡਨ ਕਲਰ ਕੀਤਾ ਹੋਇਆ ਹੈਗਾ, ਗੋਲਡ ਦਾ ਜਾਂ ਗੋਲਡ ਪਲੇਟਡ ਆ ਜਾਂ ਮਤਲਬ ਕਿੱਦਾਂ?
ਸ਼ਾਇਦ ਗੋਲਡ ਪਲੇਟਡ ਆ ਵੀ ਕਹਿ ਸਕਦੇ ਵੀ, ਬਹੁਤ ਪੁਰਾਣਾ ਮੈਨੂੰ ਲੱਗਦਾ ਸ਼ਾਇਦ ਗੋਲਡ
ਕਿਉਂਕਿ ਸਾਹਮਣੇ ਵਾਲਾ ਤਾਂ ਗੋਲਡ ਪਲੇਟਡ ਲੱਗਦਾ, ਕਿਉਂਕਿ ਉਹਦੀ ਨਾ ਇੱਕ ਵੱਖਰੀ ਜਿਹੀ ਚਮਕ ਆ ਗਈ, ਬਹੁਤ ਡਿਫਰੈਂਟ ਚਮਕ ਆ ਉਹਦੀ, ਵਾਈਬ ਬਹੁਤ ਡਿਫਰੈਂਟ ਆ।
ਆ ਜਾ।
ਵੈਸੇ ਉਰੇ ਬੋਲਣਾ ਮਨ੍ਹਾ ਗਾ, ਪਰ ਫਿਰ ਵੀ ਬੜੀ ਘੱਟ ਆਵਾਜ਼ ਦੇ ਵਿੱਚ ਤੁਹਾਡੇ ਸਾਰਿਆਂ ਲਈ ਬੋਲ ਕੇ ਰਿਕਾਰਡ ਕਰ ਰਿਹਾ ਹਾਂ, ਤੁਹਾਨੂੰ ਦਿਖਾ ਰਿਹਾ। ਬੱਚੇ ਬੈਠੇ ਨੇ ਐਕਚੁਅਲੀ ਸਟੇਜ ਦੇ ਉੱਤੇ। ਆਨਰ ਐਟ ਫ੍ਰਿਡਲਾਈਟ ਇਹ ਲਿਖਿਆ ਹੋਇਆ ਹੈਗਾ। ਹੁਣ ਇਹਨਾਂ ਦੀ ਲੋਕਲ ਲੈਂਗੁਏਜ 'ਚ ਆ, ਅਗਸਤਾ ਅਮੈਲੀਆ। ਸਾਰੇ ਬੱਚੇ ਬੈਠੇ ਆ ਇੱਥੇ। ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਹੈਗਾ ਇੰਨੇ ਪੁਰਾਣੇ ਟਾਈਮ ਦੇ ਵਿੱਚ। ਬਹੁਤ ਬਹੁਤ ਵਧੀਆ ਹੈਗਾ। I think ਕੋਈ ਪ੍ਰੇਅਰ ਵਗੈਰਾ ਹੋ ਰਹੀ ਹੈਗੀ ਇੱਥੇ ਬੱਚਿਆਂ ਦੀ। ਤੇ ਜਿਹੜਾ ਸਿਟਿੰਗ ਅਰੇਂਜਮੈਂਟ ਆ, ਉਹ ਬਹੁਤ ਸੋਹਣਾ ਕੀਤਾ ਹੋਇਆ। ਸਾਰੇ ਟੇਬਲਸ ਲਗਾਏ ਹੋਏ ਆ, ਸਾਰੇ ਬੰਦੇ ਆ ਕੇ ਇੱਥੇ ਬਹਿ ਸਕਦੇ ਹੈਗੇ।
ਉਹਦੀ ਜ਼ੂਮ ਕਰ।
ਬਾਕੀ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਗਾ। ਤੁਸੀਂ ਦੇਖੋ ਕਿੰਨਾ ਸੋਹਣਾ ਆਰਕੀਟੈਕਟ ਹੈਗਾ ਤੇ ਕਿੰਨੇ ਵਧੀਆ ਤਰੀਕੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਹੈਗਾ। ਤੇ ਚਰਚ ਇੰਨੀ ਮਸ਼ਹੂਰ ਹੈਗੀ ਕਿ ਜਿਹੜੇ ਟੂਰ ਗਾਈਡ ਨੇ ਸਪੈਸ਼ਲ ਇੱਥੇ ਵਾਕਿੰਗ ਟੂਰਸ ਹੁੰਦੇ ਨੇਗੇ, ਜਿਵੇਂ ਆਹ ਖੜੇ ਨੇਗੇ, ਇਹ ਵਾਕਿੰਗ ਟੂਰ ਦੇ ਵਿੱਚ ਸਾਰਾ ਇੱਥੇ ਗਾਈਡ ਕਰਦੇ ਨੇ ਕਦੋਂ ਦੀ ਬਣੀ ਆ, ਕੀ ਹੈਗਾ। ਮਤਲਬ one of the famous place ਹੈਗੀ ਹੈ। ਰੋਡਸ ਦੇ ਉੱਤੇ ਅਕਸਰ ਹੀ ਤੁਹਾਨੂੰ ਮਿਊਜ਼ਿਕ ਵਜਾਉਂਦੇ ਹੋਏ ਬਹੁਤ ਸਾਰੇ ਲੋਕ ਮਿਲ ਜਾਣਗੇ। ਇੱਥੇ ਜਿੰਨਾ ਤੁਸੀਂ ਡੋਨੇਟ ਕਰਨਾ ਚਾਹੁੰਦੇ ਹੋ, ਓਨਾ ਕਰ ਸਕਦੇ ਹੁੰਦੇ ਹੋ। ਤੇ ਬਾਕੀ ਰਸ਼ ਵਾਲੀ ਜਗ੍ਹਾ ਤੁਹਾਨੂੰ ਪਤਾ ਲੋਕ ਤੁਰੇ ਹੀ ਫਿਰਦੇ ਹੈਗੇ। One of the best shopping place ਵੀ ਇਹੀ ਹੈਗੀ ਇਸ ਸ਼ਹਿਰ ਦੀ, ਮਿਊਨਿਕ ਦੀ।
ਰੇਹੜੀ ਵੀ ਦਿਖਾ ਦੇ, ਜਿਹੜੇ ਲੋਕਲ ਰੇਹੜੀਆਂ ਲਾਉਂਦੇ ਆ ਉਹਦੀ।
ਲੋਕਲ ਰੇਹੜੀਆਂ, ਹਾਂ, ਆਹ ਆ ਗਈਆਂ ਲੋਕਲ ਰੇਹੜੀਆਂ।
ਜਿਹੜੇ ਫਰੂਟ ਫਰਾਟ ਵੇਚਦੇ ਆ ਐਰਦ ਪੈਰ।
ਮਿਊਨਿਕ ਦੇ ਵਿੱਚ ਵੀ ਰੇਹੜੀਆਂ ਲੱਗਦੀਆਂ ਬਾਈ? ਇਹ ਸ਼ਾਮ ਨੂੰ ਚੱਕ ਦੇਣਗੇ ਕਿ ਇੱਥੇ ਸ਼ਟ ਡਾਊਨ ਕਰਕੇ ਜਾਣਗੇ?
ਦੇਖ ਲੈ ਗੋਰਿਆਂ ਦੀ। ਨਾ ਨਾ, ਇੱਥੇ ਬਸ ਇਹਨੂੰ ਇੱਥੇ ਸ਼ਟ ਡਾਊਨ ਕਰ ਦੇਣਗੇ।
ਓਕੇ, ਪਰ ਠੀਕ ਹੈ। ਆਹ ਦੇਖ, ਆਲੂ ਉਲੂ ਲਾ ਰੱਖੇ ਨੇਗੇ। ਆਲੂ ਉਹ ਬਾਈ ਦੇਖੀ, ਕਿਲੋ ਲਿਖਿਆ ਹੋਇਆ ਇਹਨਾਂ ਨੇ।
ਹੱਥ ਨਾਲ ਲਾਈ। ਹਾਂ,
ਇਹ ਮਤਲਬ ਆਪਣੇ ਇੰਡੀਅਨ ਜ਼ਿਆਦਾ ਆ ਗਏ ਤਾਂ ਕਰਕੇ ਇਹਨਾਂ ਨੇ ਕਿਲੋ ਲਿਖਣ ਲੱਗ ਗਏ ਕਿ ਮਤਲਬ ਜਰਮਨ ਲੈਂਗੁਏਜ ਦੇ ਵਿੱਚ ਹੀ ਏਦਾਂ ਕਿਲੋ ਆਉਂਦਾਗਾ?
ਕਿਲੋ ਕਿਲੋ, ਜਰਮਨ ਚ ਕਿਲੋ ਹੀ ਕਹਿੰਦੇ ਆ।
ਅੱਛਾ, ਜਰਮਨ ਦੇ ਵਿੱਚ ਵੀ ਕਿਲੋ ਹੀ ਆਉਂਦਾਗਾ।
ਹੱਥ ਨਾਲ ਲਾ।
ਓਕੇ, ਠੀਕ ਹੈ। ਜਰਮਨ ਦੇ ਵਿੱਚ ਵੀ ਕਿਲੋ ਹੀ ਆਉਂਦਾ ਹੈ ਲਿਖਿਆ ਹੋਇਆ। ਬਾਈ ਗੱਲ ਦੱਸੋ, ਉਰੇ ਮੈਂ ਮਤਲਬ ਦੇਖਿਆ ਉਧਰ ਜਿਹੜਾ ਆਪਣਾ ਮਾਰੀਨ ਪਲਾਟ ਸੀਗਾ, ਉਹਦੇ ਮੂਹਰੇ ਵੀ ਲਿਖਿਆ ਹੋਇਆ ਸੀਗਾ, ਮਤਲਬ ਲਿਖਿਆ ਨਹੀਂ, ਸੌਰੀ, ਝੰਡੇ ਲਾਏ ਹੋਏ ਸੀ ਬਹੁਤ ਜ਼ਿਆਦਾ LGBTQ, ਉਹਦੇ ਇੱਧਰ ਵੀ ਲਾਏ ਹੋਏ ਨੇ ਇੰਨੇ। ਮਤਲਬ ਇਹ ਇਸ ਚੀਜ਼ ਨੂੰ ਇੰਨਾ ਜ਼ਿਆਦਾ ਕਿਉਂ ਪ੍ਰਮੋਟ ਕਰਦੇ ਹੈਗੇ ਜਾਂ ਕੀ ਚੱਕਰ ਹੈਗਾ?
ਜਰਮਨ ਦਾ ਜਿਹੜੇ ਲਾਅ ਦੇ ਵਿੱਚ ਆ
ਹਾਂ,
ਮੇਨ ਕਿ ਸਾਰੇ ਬੰਦੇ ਇਕੁਅਲ ਨੇ।
ਓਕੇ।
ਉਹ ਸ਼ਾਇਦ ਆਪਣੇ ਇੰਡੀਆ ਦੇ ਵਿੱਚ ਵੀ ਉਹਨਾਂ ਦੇ ਵੀ ਰਾਈਟ ਮੈਨੂੰ ਲੱਗਦਾ ਉਹਨਾਂ ਨੂੰ ਵੀ ਮਿਲ ਜਾਏਗੀ, ਜੇ ਆਪਸ 'ਚ ਰਹਿਣਾ ਚਾਹੁੰਦੇ ਆ ਤਾਂ ਇੱਥੇ ਰਹਿ ਸਕਦੇ ਆ, ਕੋਈ ਡਿਸਕ੍ਰਿਮੀਨੇਸ਼ਨ ਨਹੀਂ, ਕੋਈ ਰੇਸਿਜ਼ਮ ਨਹੀਂ ਹੈਗਾ, ਵੀ ਸਾਰੇ ਬੰਦੇ ਇਕੁਅਲ ਨੇ।
ਹਾਂ, ਠੀਕ ਹੈ, ਠੀਕ ਹੈ।
ਤੁਸੀਂ ਕੋਈ ਵੀ
ਸੋ ਇਕੁਐਲਿਟੀ ਨੂੰ ਸ਼ੋਅ ਕਰਨ ਲਈ ਮਤਲਬ ਥਾਂ ਥਾਂ ਦੇ ਉੱਤੇ ਇਦਾਂ ਦੇ ਝੰਡੇ ਲਾਏ ਹੋਏ ਨੇਗੇ।
ਜੀ।
ਚੀਜ਼ ਹੋਰ ਆ, ਕਹਿੰਦੇ ਪੀਸ ਆਫ ਮਾਈਂਡ ਬੰਦਾ ਕਿਤੇ ਬਹਿ ਕੇ ਵੀ ਲੈ ਸਕਦਾ ਹਨਾ। ਮਤਲਬ ਹਰੇਕ ਬੰਦੇ ਦਾ ਅਲੱਗ-ਅਲੱਗ ਤਰੀਕਾ ਹੁੰਦਾ ਪੀਸ ਆਫ ਮਾਈਂਡ ਲੈਣ ਦਾ। ਗੋਰਿਆਂ ਦਾ ਪੀਸ ਆਫ ਮਾਈਂਡ ਦਿਖਾਉਣਾ ਤੁਹਾਨੂੰ। ਆਹ ਦੇਖੋ ਤੁਸੀਂ, ਪਾਣੀ ਚੱਲ ਰਿਹਾ, ਝਰਨੇ ਜੇ ਹੈ, ਆਸੇ-ਪਾਸੇ ਬੈਠੇ ਆ। ਆਹ ਗੋਰਾ ਆਰਾਮ ਨਾਲ ਬੈਠਾ ਇੰਜੋਏ ਕਰ ਰਿਹਾ ਹੈਗਾ, ਉਹ ਲੇਡੀਜ਼ ਆਪਦਾ ਇੰਜੋਏ ਕਰ ਰਹੀ ਆ। ਦੇਖੋ ਨੱਚ ਟੱਪ ਰਿਹਾ, ਮੌਸਮ ਬੜਾ ਸੋਹਣਾ ਬਣ ਜਾਂਦਾ ਹੈਗਾ ਤੇ ਬਾਕੀ ਵਿਊ ਬੜਾ ਸੋਹਣਾ। ਜਿਹੜੀ ਸਾਹਮਣੇ ਬਿਲਡਿੰਗ ਆ ਉਹ ਤੁਸੀਂ ਦੇਖੋ ਕਿੰਨੀ ਸੋਹਣੀ ਹੈਗੀ। ਸੋ ਵਧੀਆ ਇੰਜੋਇਮੈਂਟ ਕਰਦੇ ਆ ਗੋਰੇ। ਮੈਨੂੰ ਲਾਸਟ ਟਾਈਮ ਕਦੋਂ ਆਇਆ ਹੋਊਂਗਾ ਵੀਰੇ ਮੈਂ? ਕਿੰਨਾ ਟਾਈਮ ਹੋ ਗਿਆ ਆਪਣੇ ਮਿਲਿਆ ਨੂੰ?
ਸਾਲ ਹੋ ਗਿਆ ਇੱਕ।
ਸਾਲ ਹੋ ਗਿਆ? ਇੱਕ ਸਾਲ ਬਾਅਦ।
ਹਾਂ, ਸਾਲ ਗਰਮੀ 'ਚ ਹੀ ਆਇਆ ਸੀ ਤੂੰ।
ਹਾਂ, ਗਰਮੀ ਗੁਰਮੀ ਚ ਹੀ ਆਇਆ ਸੀਗਾ ਮੈਨੂੰ ਲੱਗਦਾ। ਇੱਕ ਸਾਲ ਬਾਅਦ ਫੇਰ ਹੈ ਵਿਹਲੇ।
ਨਜ਼ਾਰੇ ਤੇਰੇ।
ਨਜ਼ਾਰੇ ਕਾਹਦੇ ਆ, ਦਾਣਾ ਪਾਣੀ ਚੁਗਦੇ ਫਿਰਦੇ ਆ। ਪਰਮਾਤਮਾ ਨੇ ਡਿਊਟੀ ਲਾਈ ਆ, ਕਦੇ ਮਿਊਨਿਕ ਦਾ ਚੱਕ ਲਿਆ, ਕਦੇ ਹਨੋਵਰ ਦਾ ਚੱਕ ਲਿਆ, ਹਾਂ ਕਦੇ ਕੈਨੇਡਾ ਦਾ, ਏਦਾਂ ਹੀ ਆ ਭਾਈ।
ਤੂੰ ਕਦੇ ਕੈਨੇਡਾ ਦਾ ਹੁਣ ਜਾਏਗਾ।
ਚੱਲ ਬਾਏ, ਓਕੇ। ਲਓ ਜੀ ਬਾਏ ਕਰਤੀ ਤੇ ਹੁਣ ਚੱਲੇ ਆਪਾਂ ਏਅਰਪੋਰਟ। ਏਅਰਪੋਰਟ ਜਾ ਕੇ ਆਪਾਂ ਆਪਣੀ ਫਲਾਈਟ ਲੈ ਲੈਣੀ ਹੈਗੀ ਏਅਰ ਕੈਨੇਡਾ ਦੀ। Then 2 ਜਾਂ 2.5 ਘੰਟੇ ਰਹਿੰਦੇ ਨੇਗੇ ਆਪਾਂ ਨੂੰ ਮੂਵ ਕਰਨ ਨੂੰ। 2.5 ਘੰਟਿਆਂ ਬਾਅਦ ਦੇਖੋ ਬੋਰਡਿੰਗ ਹੁੰਦੀ ਹੈ ਕਿ ਨਹੀਂ ਹੁੰਦੀ, ਕਿਉਂਕਿ 40 ਮਿੰਟ ਤਾਂ ਆਪਾਂ ਨੂੰ ਜਾਣ ਨੂੰ ਵੀ ਲੱਗ ਜਾਣੇ ਹੈਗੇ। ਸੋ ਥੋੜਾ ਹਾਰਡ ਹੈਗਾ, ਬਟ ਪੂਰਾ ਪੂਰਾ ਟਾਈਮ ਆ, ਪਰ ਫਿਰ ਵੀ ਦੇਖਦੇ ਹਾਂ ਕੀ ਬਣਦਾ ਹੈਗਾ।